ਉਹ ਤੇਰੀ ਭੈਣ ਦੀ, ਆਹ ਕੌਣ ਆ ਓਏ ਭੂਰੇ ਜਿਹੇ ਵਾਲਾਂ ਵਾਲੀ? ਇਹ ਤਾਂ ਭਾਲੇ ਵਾਲੇ ਗੋਲ ਗੱਪੇ ਨਾਲੋਂ ਵੀ ਜ਼ਿਆਦਾ ਸੋਹਣੀ ਐ। ਪਤਾ ਨਹੀਂ ਕੀ ਪਿੰਡ 'ਚ ਹੋਇਆ ਪਿਆ, ਸਾਡੇ ਪਿੰਡ 'ਚ ਇੰਨੀਆਂ ਸੋਹਣੀਆਂ ਸੋਹਣੀਆਂ ਜਨਾਨੀਆਂ ਕਿੱਥੋਂ ਆਉਂਦੀਆਂ ਨੇ ਓਏ? ਓ ਰੱਬਾ, ਸਾਡੇ ਵਾਰੀ ਇਹ ਕਿੱਥੇ ਦੀਆਂ? ਚੱਲ ਚੱਲ ਕੇ ਕਰਦੇ ਆਂ ਗੱਲ ਇਹਦੇ ਨਾਲ।
ਹਾਂ, ਨਹੀਂ ਨਹੀਂ, ਉਹ ਅਗਲੇ ਐਤਵਾਰ ਪੱਕੀ ਆ ਆਪਣੀ ਪਾਰਟੀ। ਉਹ ਟੈਨਸ਼ਨ ਨਾ ਲਓ, ਮੈਂ ਹੈਗੀ ਆ। ਹਾਂ ਹਾਂ, ਸਭ ਕੁਝ ਅਰੇਂਜ ਕੀਤਾ ਹੋਇਆ। ਠੀਕ ਹੈ, ਠੀਕ, ਓਕੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੂੰ ਕਿਹਦਾ ਕੁਛ ਆ ਭਾਈ?
ਤੂੰ ਕੌਣ ਹੈ? ਪਹਿਲਾਂ ਤੂੰ ਆਪਦਾ ਦੱਸ।
ਮੈਂ ਤਾਂ ਪਿੰਡ ਦਾ ਬੰਦਾ ਹਾਂ।
ਤੇ ਤੂੰ ਮੇਰੇ ਬਾਰੇ ਕਿਉਂ ਪੁੱਛਦਾ ਪਿਆ?
ਨਹੀਂ ਨਹੀਂ ਭਾਈ, ਫਿਰ ਵੀ ਪਿੰਡ
ਇੱਕ ਤਾਂ ਤੂੰ ਮੈਨੂੰ ਰਸਤੇ 'ਚ ਰੋਕਿਆ।
ਨਹੀਂ, ਪਿੰਡ 'ਚ ਆਈ ਆ, ਮੈਂ ਕਿਹਾ ਚੱਲ ਭਾਈ ਪੁੱਛਣਾ ਚਾਹੀਦਾ ਵੀ ਕੌਣ ਆ, ਕਿਹਦਾ ਕੁਛ ਆ ਤੂੰ, ਐ ਪਤਾ ਲੱਗ ਜਾਂਦਾ ਹੁੰਦਾ ਫਿਰ।
ਮੈਂ ਸੋਨੀਆ, ਕਿੱਟੀ ਪਾਰਟੀ ਵਾਲੀਆਂ ਦੀ ਪ੍ਰਧਾਨ। ਤੂੰ ਕੌਣ ਹੈ? ਤੂੰ ਆਪਦੇ ਬਾਰੇ ਦੱਸ।
ਅੱਛਾ ਅੱਛਾ, ਕੱਟਾ ਪਾਰਟੀ ਵਾਲੇ ਦੀ ਪ੍ਰਧਾਨ ਆ ਤੂੰ।
ਓਏ ਮੂਰਖਾ, ਕੱਟਾ ਪਾਰਟੀ ਨਹੀਂ, ਕਿੱਟੀ ਪਾਰਟੀ ਹੁੰਦਾ ਹੈ। ਨਾਲੇ ਤੂੰ ਕੌਣ ਹੈ ਮੈਨੂੰ ਪੁੱਛਣ ਵਾਲਾ? ਰਸਤੇ 'ਚ ਰੋਕਿਆ ਤੂੰ ਮੈਨੂੰ।
ਤੁਸੀਂ ਕੌਣ ਹੋ ਜੀ?
ਓਏ ਤੇਰਾ ਨਾਮ ਪੁੱਛਿਆ ਆ, ਡਰਾਮੇ ਜਿਹੇ ਨਾ ਕਰਕੇ ਦਿਖਾ ਮੈਨੂੰ।
ਅੱਛਾ, ਮੇਰਾ ਨਾਮ ਆ। ਤੁਹਾਡਾ ਕੀ ਨਾਮ ਹੈ ਜੀ?
ਤੂੰ ਆਪਦਾ ਨਾਂ ਦੱਸ, ਮਹਿਲਾ ਮੰਡਲ 'ਚ ਦੇਣਾ ਹੈ। ਉੱਥੇ ਨਾ ਤੇਰੇ ਨਾਂ ਦੇ ਉੱਤੇ ਪਰਚਾ ਦੇਣਾ ਆ।
ਮਹਿਲਾ ਮੰਡਲ 'ਚ? ਮਹਿਲਾ ਮੰਡਲ 'ਚ ਕੋਈ ਹੈਗੀ ਆ ਜੀ ਮਹਿਲਾ ਖਾਲੀ?
ਕੋਈ ਨਹੀਂ, ਉਹ ਆਪੇ ਫੋਨ ਕਰ ਲੈਣਗੇ ਤੈਨੂੰ। ਆਪਦਾ ਨੰਬਰ ਦੇ ਤੇ ਨਾਲੇ ਆਪਦਾ ਨਾਮ ਦੱਸ।
ਨੰਬਰ ਨੰਬਰ ਤਾਂ ਜੀ ਮੇਰੇ ਕੋਲੇ ਕੋਈ ਹੈ ਨਹੀਂਗਾ, ਤੇ ਉਹ ਮੇਰਾ ਨਾਮ ਨਾ ਪਿੰਡ 'ਚ ਮੈਨੂੰ ਬੋਦਾ ਸਿੰਘ ਕਹਿੰਦੇ ਨੇ।
ਇਸੇ ਪਿੰਡ ਦਾ ਨਾ?
ਹਾਂ ਹਾਂ, ਇਸੇ ਪਿੰਡ ਦਾ।
ਕੋਈ ਨਹੀਂ, ਫਿਰ ਮਹਿਲਾ ਮੰਡਲ ਵਾਲੇ ਆਣ ਕੇ ਜਦੋਂ ਚੱਕਿਆ ਨਾ ਤੈਨੂੰ, ਪਤਾ ਉਦੋਂ ਲੱਗਣਾ ਹੈ।
ਕਿਉਂ ਚੱਕ ਕੇ ਕਾਹਤੋਂ ਲੈ ਕੇ ਜਾਣਗੇ? ਵਿਆਹ ਕਰਾਉਣਗੇ ਮੇਰਾ?
ਉਹ ਤਾਂ ਫਿਰ ਚੰਗੀ ਤਰ੍ਹਾਂ ਹੀ ਮਾਮੇ ਲੈ ਕੇ ਜਾਣਗੇ ਤੈਨੂੰ।
ਅੱਛਾ, ਤੇ ਮੈਂ ਤਾਂ ਇੱਕ ਐਂ ਕਹਿੰਦਾ ਸੀਗਾ ਭਾਈ, ਆਹ ਨਾ ਆਪਦੇ ਵਾਲ ਜੇ ਖੁੱਲੇ ਕਰਕੇ ਨਾ ਰਿਹਾ ਕਰ ਉਰੇ, ਸਾਡੇ ਪਿੰਡ 'ਚ ਬਾਂਦਰ ਬਹੁਤ ਨੇ।
ਉਹ ਅਨਪੜਾ, ਦੋ ਅੱਖਰ ਪੜਿਆ ਹੁੰਦਾ ਤੈਨੂੰ ਪਤਾ ਹੁੰਦਾ ਇਹ ਫੈਸ਼ਨ ਹੈ।
ਐਂ ਜੇ ਉਹ ਸੋਹਣਾ ਫੈਸ਼ਨ ਤਾਂ ਭਾਈ।
ਹਾਂ, ਤੂੰ ਕੌਣ ਹੁੰਦਾ ਮੈਨੂੰ ਏਦਾਂ ਵੇਖਣ ਵਾਲਾ?
ਨਾ ਨਾ, ਮੈਂ ਤਾਂ ਊਂ ਪਿੰਡ ਦਾ ਬੰਦਾ ਹਾਂ, ਮੈਂ ਥੋੜਾ ਇਹ।
ਹੈ ਪਿੰਡ ਦਾ ਬੰਦਾ ਤੂੰ, ਰਾਹ ਲੱਗ ਆਪਦਾ।
ਨਾਲੇ ਮੈਂ ਤਾਂ ਉਹ ਕਹਿੰਦਾ ਸੀਗਾ ਜੀ, ਜਿਹੜੀ ਤੁਹਾਡੀ ਇਹ ਕੱਟਾ ਪਾਰਟੀ ਆ,
ਉਹ ਕਿੱਟੀ ਪਾਰਟੀ, ਕੱਟਾ ਪਾਰਟੀ ਨਹੀਂ।
ਆਹੀ, ਇਹਦੇ ਵਿੱਚ ਬੰਦੇ ਨਹੀਂ ਜਾ ਸਕਦੇ ਨਾਲ?
ਵੇ ਨਹੀਂ, ਤੀਵੀਆਂ ਦੀ ਹੁੰਦੀ ਹੈ ਕਿੱਟੀ ਪਾਰਟੀ। ਤੁਹਾਨੂੰ ਅਨਪੜਾਂ ਨੂੰ ਕੀ ਪਤਾ ਬੰਦੇ ਜਾਂਦੇ ਕਿ ਨਹੀਂ ਜਾਂਦੇ। ਤੈਨੂੰ ਮੈਂ ਕਿਉਂ ਦੱਸਾਂ? ਮਾਈ ਫੁੱਟ।
ਆਹ ਪੂਰੇ ਵਾਲਾ ਹੀ ਆਹ, ਤੁਹਾਡਾ ਨੰਬਰ ਦੇ ਦਿੰਦੇ ਜੀ, ਮੋਬਾਈਲ ਨੰਬਰ।
ਉਰੇ ਆ, ਮਿਲ ਗਿਆ? ਯਾਦ ਰੱਖੀ ਹੁਣ।
ਇੱਕ ਗੱਲ ਆ ਓਏ, ਬੰਦੇ ਨੂੰ ਆਪਦੀ ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਆ, ਚਾਹੇ ਸਾਲੀਆਂ ਜੁੱਤੀ ਪੈ ਜਾਣ। ਉਹ ਇੱਕ ਗੱਲ ਆ ਓਏ, ਸੋਹਣੀ ਬਹੁਤ ਹੀ। ਹਾਏ।
ਆਪੇ ਭੌਰ ਨੇ ਥੱਪੀਆਂ ਰੋਟੀਆਂ, ਆਪੇ ਦਾਲ ਬਣਾਈ ਨੀ, ਢਲ ਗਏ ਪਰਛਾਵੇਂ, ਤੂੰ ਅਜੇ ਤੱਕ ਨਾ ਆਈ ਨੀ, ਢਲ ਗਏ ਪਰਛਾਵੇਂ। ਤਿੰਗ ਲਿੰਗ ਲਿੰਗ ਤਿੰਗ ਤਿੰਗ ਲਿੰਗ ਲਿੰਗ ਲਿੰਗ।
ਆਹਾ ਹਾ ਹਾ, ਬੜੇ ਸੋਹਣੇ ਗਾਣੇ ਗਾਉਣਾ ਹੈ।
<laughs> ਸੁਣ ਲੈ ਭਰਜਾਈ।
ਹਾਂ ਸੁਣ ਲਿਆ, ਗਾਣਾ ਤਾਂ ਸੁਣ ਲਿਆ। ਆ ਕੀ ਕਰਦਾ ਤੀ?
ਆਹ ਅੱਛਾ, ਆਹਾ ਝਾੜੂ ਲਾਉਂਦਾ ਸੀ।
ਝਾੜੂ? ਹਾਂ ਆਹਾ, ਹਾਂ, ਵਧੀਆ ਲਾਇਆ ਕਰੋ, ਸਾਫ ਸਫਾਈ ਜ਼ਰੂਰੀ ਹੈ ਘਰੇ।
ਵਧੀਆ ਲੱਗਿਆ। ਮੈਂ ਤਾਂ ਫੁੱਲ ਸਫਾਈ ਕਰਦਾ।
ਹਾਂ ਹਾਂ ਨਾ ਵਧੀਆ ਜ਼ਰੂਰੀ ਹੈਗਾ ਕੱਖ ਜੇ।
ਹਾਂ, ਨਾਲੇ ਫਿਰ ਮੇਰੀ ਡਿਊਟੀ ਹੈ ਨਾ, ਜੇ ਮੈਂ ਹੀ ਨਹੀਂ ਕਰੂੰ ਹੋਰ ਕੌਣ ਕਰੂ?
ਨਹੀਂ ਨਹੀਂ, ਕੰਮ ਤਾਂ ਜ਼ਰੂਰੀ ਹੈ। ਮੈਂ ਫਿਰ ਤੂੰ ਮੁੱਕਰ ਜੇ ਜਾਂਦਾ ਵੀ ਨਾ ਮੈਂ ਨਹੀਂ ਕਰਦੇ ਕੰਮ ਕਰਦਾ।
ਹਾਂ, ਨਾ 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 ਨਾ, ਮੈਂ ਕਰਨ ਲੱਗ ਗਿਆ ਹੁਣ ਤਾਂ।
ਨਹੀਂ ਜ਼ਰੂਰੀ ਹੈ, ਵਧੀਆ ਸੌਖਾ ਬਸੇਗਾ।
ਹਾਂ, ਅੱਛਾ ਐਂ ਦੱਸ ਵੀ ਤੂੰ ਕਿਵੇਂ ਆਈ ਸੀ?
ਮੈਂ ਤੁਰ ਕੇ ਆਈ ਹਾਂ।
ਨਹੀਂ, ਉਹ ਤਾਂ ਮੈਨੂੰ ਪਤਾ ਵੀ ਤੁਰ ਕੇ ਆਈ ਆ, ਇਹ ਵੀ ਪਤਾ ਵੀ ਤੂੰ ਇੱਧਰੋਂ ਆਈ ਆ, ਪਰ ਇਹ ਪਤਾ ਸੀ ਕੰਮ ਆਈ ਸੀ ਕੋਈ।
ਹਾਂ ਵੀ ਮੈਂ ਤਾਂ ਤੇਰੀ ਬਹੂ ਲਵੇ ਆਈ ਤੀ। ਉਹ ਜਦੋਂ ਅਸੀਂ ਕਿੱਟੀ ਪਾਰਟੀ ਤੇ ਗਈਆਂ ਤੀਆਂ, ਉਹਨੇ ਮੈਥੋਂ 1000 ਰੁਪਇਆ ਧਾਰਾ ਲਿਆ ਤੀਗਾ। ਮੈਨੂੰ ਕਿਹਾ ਤੀ ਵੀ ਤੜਕੇ ਮੈਨੂੰ ਮੋੜਦੀ। ਹੁਣ ਤੇਰਾ ਬਾਈ ਕਹਿੰਦਾ ਪੈਸਿਆਂ ਦਾ ਹਿਸਾਬ ਦੇ, ਮੈਂ ਤਾਂ ਉਹ ਪੈਸੇ ਜੇ ਲੈਣ ਆਈ ਆਂ।
1000 ਰੁਪਏ ਲਿਆ ਸੀ? ਭਰਜਾਈ ਤੂੰ 1000 ਰੁਪਏ ਰੋਜ਼ ਜਾਂਦੀ ਆ, ਉਹ ਤਾਂ ਹਜੇ ਤੱਕ ਤੁਹਾਡੀ ਕੱਟੀ ਪਾਰਟੀ ਚੋਂ ਨਹੀਂ ਆਈ ਆ, ਮੇਰਾ ਮਤਲਬ ਕਿੱਟੀ ਪਾਰਟੀ ਚੋਂ ਨਹੀਂ ਆਏਗੀ। ਤੈਨੂੰ 1000 ਦੀ ਲੱਗੀ ਪਈ ਆ, ਮੈਨੂੰ ਮੇਰੀ ਬਹੂ ਦਾ ਫਿਕਰ ਹੋਇਆ ਪਿਆ।
ਵੇ ਸੱਚੀ ਨਹੀਂ ਆਈ ਤੇਰੇ ਵਾਲੀ ਤੀਵੀਂ?
ਹਾਂ ਭਰਜਾਈ, ਸੱਚੀ ਨਹੀਂ।
ਰੁਕ ਜਾਣੇ, ਇਹਨੂੰ ਥੱਲੇ ਕਰ ਲੈ, ਤੈਨੂੰ ਪੁੱਛ ਲਿਆ ਉਹਨੂੰ ਨਹੀਂ ਕਿਹਾ ਮੈਂ।
ਅੱਛਾ ਅੱਛਾ ਅੱਛਾ, ਉਹ ਮੈਨੂੰ ਲੱਗਦਾ ਭਰਜਾਈ ਉਹ ਕਿਸੇ ਰਿਸ਼ਤੇ ਚ ਭਾਗੀ ਉਹ।
ਹਾਂ ਹਾਂ, ਹੋਰ ਰਿਸ਼ਤੇਦਾਰੀ ਕਿਹੜੇ ਰਿਸ਼ਤੇਦਾਰ ਨਾਲ ਵਰਤਦੇ ਹੋ ਤੁਸੀਂ? ਕਿਹੜਾ ਰਿਸ਼ਤੇਦਾਰ ਤੁਹਾਡੇ ਆਉਂਦਾ? ਕੁੜੀ ਨਾਲ ਤੁਸੀਂ ਨਹੀਂ ਵਰਤਦੇ, ਤੇਰੇ ਸਹੁਰੇ ਨਾਲ ਤੂੰ ਨਹੀਂ ਵਰਤਦਾ, ਕੌਣ ਆਉਂਦਾ ਤੁਹਾਡੇ ਮਲੰਗਾਂ ਦੇ?
ਉਹ ਭਰਜਾਈ ਸਾਡੇ 50 ਰਿਸ਼ਤੇਦਾਰੀਆਂ ਨੇ, ਲੈ ਹੁਣ ਕੱਲੀ ਕੁੜੀ ਰਿਸ਼ਤੇਦਾਰੀ ਰਹਿ ਗਈ, ਹੱਦ ਕਰੀ ਜਾਂਦੇ ਦੋਵੇਂ।
ਜਿਹੜੀਆਂ ਮੇਨ ਰਿਸ਼ਤੇਦਾਰੀਆਂ ਨੇ ਉਹਨਾਂ ਤਾਂ ਤੁਸੀਂ ਜਾਂਦੇ ਨਹੀਂ ਹੈਗੇ, ਹੋਰ ਕਿਹੜੀਆਂ 50 ਦੇ ਜਾਂਦੇ ਹੋ?
ਉਹ ਤੈਨੂੰ ਫਿਰ ਪਤਾ ਹੀ ਨਹੀਂ, ਉਹ ਭਰਜਾਈ ਕੁੜੀ ਨਾਲ ਤਾਂ ਅਸੀਂ ਵਰਤਦੇ ਆਂ, ਕੁੜੀ ਸਾਡੇ ਆਉਂਦੀ ਅਸੀਂ ਕੁੜੀ ਦੇ ਜਾਂਦੇ ਆਂ, ਆ ਕੱਲਾ ਅਸੀਂ ਭੈਣ ਦੇ ਖਸਮ ਪ੍ਰਾਹੁਣੇ ਨਾਲ ਨਹੀਂ ਵਰਤਦੇ।
ਵੇ ਮਰ ਜਾਓ ਇਹ ਜੇ ਤੁਸੀਂ ਨੱਕ ਡਬੋ ਕੇ। ਪ੍ਰਾਹੁਣੇ ਨਾਲ ਤਾਂ ਵਰਤਣ ਵਾਲੀ ਰਿਸ਼ਤੇਦਾਰੀ ਹੁੰਦੀ ਹੈ, ਕੁੜੀ ਤਾਂ ਆਪਦੇ ਘਰ ਦੀ ਹੁੰਦੀ ਹੈ, ਜਿਹਦੇ ਨਾਲ ਵਰਤਣਾ ਉਹਦੇ ਨਾਲ ਤਾਂ ਵਰਤਦੇ ਨਹੀਂ। ਤਾਂ ਹੀ ਤਾਂ ਕਹਿੰਦੀ ਵੀ ਤੁਹਾਨੂੰ ਤਾਂ ਕਿਸੇ ਨਾਲ ਵਰਤੇਵੇ ਦੇ ਨਹੀਂ ਪਤਾ ਹੈਗਾ।
ਉਹ ਕਾਹਨੂੰ ਭਰਜਾਈ, ਅਸੀਂ ਤਾਂ ਵਰਤਦੇ ਹਾਂ ਪ੍ਰਾਹੁਣੇ ਨਾਲ, ਪ੍ਰਾਹੁਣਾ ਨਹੀਂ ਸਾਡੇ ਨਾਲ ਵਰਤਦਾ। ਚੱਲ ਇਹ ਗੱਲਾਂ ਛੱਡ, ਤੂੰ ਮੈਨੂੰ ਇਹ ਦੱਸ, ਮੇਰੇ ਲਈ ਜਮੀ ਨਹੀਂ ਪਤਾ ਤੈਨੂੰ?
ਹੈ ਵੇ ਸੱਚੀ ਨਹੀਂ ਆਈ ਤੇਰੀ ਬਹੂ?
ਹਾਂ ਨਾ। ਅੱਛਾ ਮੈਂ ਦੇਖਦਾ, ਇਹ ਨਹੀਂ ਪਤਾ ਕਿਤੇ ਅੰਦਰ ਲੰਘ ਗਈ ਹੋਵੇ, ਦੇਖ ਕੇ ਆਵਾਂ।
ਕਿਉਂ ਸੂਈ ਸਲਾਈ ਗਈ ਤਾਂ ਉਹ ਕੱਲ ਦੀ ਹੈ ਘਰੋਂ, ਅੰਦਰ ਲੰਘੀ ਹੁਣ ਇੱਥੋਂ ਨਹੀਂ ਤਾਂ ਲੰਘੀ ਨਹੀਂ ਹੈਗੀ।
ਤੂੰ ਤਾਂ ਵਧੀਆ ਹੋ ਗਿਆ ਲੰਘ ਗਈ, ਸਾਲੇ ਖਰਚੇ ਘੱਟ ਜਾਣਗੇ।
ਹੈ ਕੀ ਹੋ ਗਿਆ
ਨਾ ਭਰਜਾਈ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਮੈਨੂੰ ਤਾਂ ਫਿਕਰੇ ਬਾਹਲਾ ਹੋ ਗਿਆ ਵੀ ਗਈ ਕਿੱਥੇ ਉਹ।
ਹੈ ਵੇ? ਹਾਂ ਫਿਕਰ ਤਾਂ ਮੈਨੂੰ ਪਤਾ, ਦੇਖ ਤੇਰੇ ਚਿਹਰੇ ਤੇ ਕਿੰਨਾ ਪਸੀਨਾ ਆ ਗਿਆ ਹਨਾ, ਹੱਥ ਪੈਰ ਤੇਰੇ ਕੰਬਣ ਲੱਗ ਗਏ।
ਆਹ ਦੇਖ, ਹਾਏ
ਹਾਂ ਡਰਾਮੇ ਜੇ ਨਾ ਕਰ, ਚੁੱਪ ਕਰਕੇ ਖੜ ਜਾ। ਮੇਰੀ ਗੱਲ ਸੁਣ, ਪਲੇਗ ਤੇ ਜਾਣਾ ਜਦੋਂ ਜੀ ਕਰੋ ਇਹਨੂੰ ਚੱਕ ਲੈਂਦਾ।
ਆਹ ਦੇਖ ਭਰਜਾਈ, ਮੈਨੂੰ ਤਾਂ ਕੰਬਣੀ ਛਿੜ ਜਾਂਦੀ ਹੈ।
ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਉਹੀ ਗੱਲ ਹੈ, ਛੋਟਾ ਮੂੰਹ ਵੱਡੀ ਬਾਤ ਵਾਲਾ ਹੋ ਜਾਂਦਾ, ਗੱਲ ਕਹਿਣ ਨੂੰ ਜੀ ਤਾਂ ਨਹੀਂ ਕਰਦਾ।
ਚੱਲ ਕਹਿ ਦੇ।
ਦੇਖ ਭਾਈ, ਕਲਯੁੱਗ ਦਾ ਟਾਈਮ ਹੈ ਹਨਾ, ਊਂ ਨੀ ਚੱਲ ਆਪਾਂ ਹੀ ਨਹੀਂ ਕਹਿੰਦੇ ਵੀ ਉਹ ਮਾੜੀ ਚੰਗੀ ਹੈ ਹਨਾ, ਊਂ ਤਾਂ ਘਰੋਂ ਪੈਰ ਬਾਹਰ ਨਹੀਂ ਧਰਦੀ ਹੈਗੀ।
ਹਾਂ।
ਕੋਈ ਪਤਾ ਨਹੀਂ ਹੁੰਦਾ ਬੰਦੇ ਦਾ ਕਦੋਂ ਮਨ ਬਦਲ ਜੇ। ਆ ਜਿਹੜਾ ਪਿਛਲੀ ਉਮਰ ਦਾ ਇਸ਼ਕ ਹੁੰਦਾ ਨਾ, ਇਹ ਨਹੀਂ ਅੱਗਾ ਪਿੱਛਾ ਦੇਖਦਾ ਹੁੰਦਾ, ਨਾ ਜਵਾਕਾਂ ਨੂੰ ਦੇਖੇ, ਨਾ ਘਰ ਵਾਲੀ ਘਰ ਵਾਲੇ ਨੂੰ ਦੇਖੇ, ਤੇ ਘਰ ਵਾਲਾ ਘਰ ਵਾਲੀ ਨੂੰ ਵੀ ਨਹੀਂ ਦੇਖਦਾ ਹੁੰਦਾ। ਕੋਈ ਪਤਾ ਨਹੀਂ ਕਦੋਂ ਬੰਦਾ ਫੁਰ ਹੋ ਜੇ।
ਨਾ ਤੂੰ ਕਹਿਣਾ ਕੀ ਚਾਹੁੰਦੀ ਆ? ਤੂੰ ਮੇਰੇ ਘਰ ਨੂੰ ਉਹੀ ਸਮਝਦੀ ਆ ਵੀ ਉਹੀ ਉੜ ਗਈ ਉਹ ਕਿਸੇ ਨਾਲ?
ਨਹੀਂ ਮੈਂ
ਉਹ ਹੱਦ ਕਰੀ ਜਾਂਦੀ ਆ ਭਰਜਾਈ ਤੂੰ। ਨਾ ਮੈਂ ਚੁੱਪ ਕਰਿਆ, ਤੂੰ ਸਿਰ ਚੜੀ ਜਾਂਦੀ ਆ। ਕਮਾਲ ਦੀ ਗੱਲ ਆ ਤੇਰੇ ਲਈ।
ਆਹੀ ਤਾਂ ਤੇਰੇ ਚ ਘਾਟਾ ਨੇ, ਦੂਜੇ ਦੀ ਤਾਂ ਸੁਣਦਾ ਨਹੀਂ, ਆਪੇ ਲੱਗੇ ਨਾ ਪਕਾਈ ਮਾਰਨ। ਮੈਂ ਤੇਰੇ ਘਰ ਵਾਲੀ ਨੂੰ ਨਹੀਂ ਕਹਿੰਦੀ, ਉਹ ਕਹਿੰਦੀ ਵੀ ਕਲਯੁੱਗ ਦਾ ਟਾਈਮ ਹੈ, ਕਈ ਵਾਰੀ ਭਾਰੀ ਪੈ ਜਾਂਦਾ ਹੁੰਦਾ।
ਹਾਂ। ਅੱਛਾ ਅੱਛਾ।
ਐਂ ਕਹਿੰਦੀ ਆ ਮੈਂ ਵੀ ਮਾੜਾ ਜਿਹਾ ਜਾ ਕੇ ਨਾ ਗੌਰ ਕਰ ਲੈ, ਨਹੀਂ ਐਂ ਕਰ ਲੌਸਮੈਂਟ ਕਰਾਇਆ, ਰੇਡੀਓ 'ਚ ਬੁਲਾਇਆ ਵੀ ਬਹੂ ਭੱਜ ਗਈ ਤੇਰੀ, ਨਾ ਭੱਜ ਗਈ ਨਹੀਂ ਵੀ ਕੱਲ ਦੀ ਥਿਆ ਨਹੀਂ ਰਹੀ, ਐਂ ਨਾ ਕਹੀਂ ਵੀ ਭੱਜ ਗਈ, ਬੇਇੱਜ਼ਤੀ ਹੋ ਜੂ ਮਰਨਾ ਤੇਰੀ।
ਹੂੰ।
ਤੇਰੀ ਤਾਂ ਪਹਿਲੀ ਨੀ ਪਿੰਡ 'ਚ ਇੱਜ਼ਤ ਹੈਗੀ, ਹਰ ਇੱਕ ਕਹਿੰਦਾ ਦੀ ਬਹੂ ਨਾ ਬਣਦੀ ਨੀ।
ਗੱਲ ਤਾਂ ਭਰਜਾਈ ਤੇਰੀ ਸਹੀ ਆ। ਚੱਲ ਕੋਈ ਨਹੀਂ, ਤੂੰ ਜਾ, ਮੈਂ ਜਾਨਾ ਗੁਰੂ ਘਰ ਅਨਾਉਂਸਮੈਂਟ ਕਰਾਉਣ।
ਹਾਂ ਤੂੰ ਐਂ ਕਰ ਲੌਸਮੈਂਟ ਕਰਾਇਆ। ਦੇਖ ਭਾਈ, ਊਂ ਤਾਂ ਮੈਂ ਅੱਜ ਤੱਕ ਕਿਸੇ ਦੀ ਕੱਚੀ ਪੱਕੀ ਗੱਲ ਕਰੀ ਨਹੀਂ ਹੈਗੀ, ਜੇ ਤੂੰ ਕਹਿਣਾ ਦੋ ਚਾਰ ਆਂਢਣਾ ਗੁਆਂਢਣਾ ਨੂੰ ਪੁੱਛਾਂ।
ਨਾ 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 ਨਾ, ਆਪਾਂ ਇਹ ਗੱਲ ਤੇ ਨਹੀਂ ਕਰਨੀ।
ਹੈਂ? ਅੱਛਾ।
ਆਪਾਂ ਜਮੇ ਹੀ ਭਾਫ ਨਹੀਂ ਕਰਨੀ, ਜਿਵੇਂ ਗਈ ਆ ਚੁੱਪ ਕਰਕੇ ਉਵੇਂ ਚੁੱਪ ਕਰਕੇ ਲਿਆਵਾਂਗੇ।
ਅੱਛਾ, ਨਾ ਉਹ ਆਏ ਤੀ ਮੇਰੇ ਤਾਂ ਢਿੱਡ 'ਚ ਗੁੜ ਗੁੜ ਜੀ ਹੋਣ ਲੱਗ ਗਈ ਤੀ, ਜੇ ਕਿਸੇ ਨਾਲ ਗੱਲਬਾਤ ਕਰ ਲੈਂਦੀ ਕੀ ਪਤਾ ਕੋਈ ਰਸਤਾ ਨਿਕਲ ਜਾਂਦਾ।
ਜੇ ਗੁੜਗੁੜ ਹੁੰਦੇ ਆ ਭਰਜਾਈ, ਇੱਧਰ ਬਣਾਇਆ ਆਪਣੇ ਫਲੱਸ਼ ਬਾਥਰੂਮ ਜਾਇਆ।
ਵੀ ਆਏ ਨੀ, ਉਹ ਗੁੜ ਗੁੜ ਨਹੀਂ, ਜਿੰਨਾ ਚਿਰ ਆਪਾਂ ਕਿਸੇ ਦੀ ਗੱਲ ਨਾ ਕਰੀਏ ਨਾ ਆਫਰ ਜੇ ਨਹੀਂ ਜਾਂਦਾ ਢਿੱਡ, ਉਹ ਕਹਿੰਦੀ ਆ ਮੈਂ।
ਹਾਂ, ਅੱਛਾ। ਹੁਣ ਤਾਂ ਹੋ ਗਈ ਗੱਲ।
ਨਹੀਂ ਕਿਸੇ ਜਨਾਨੀ ਲਵੇ ਕਹਿੰਦੀ ਤੀ।
ਹਾਂ ਹਾਂ, ਤੂੰ ਜਾ ਜਾ ਕਰ।
ਅੱਛਾ।
ਮੈਂ ਦੇਖਦਾ।
ਐਂ ਕਰੀ, ਜੇ ਤੈਨੂੰ ਪਤਾ ਲੱਗਿਆ ਮੈਨੂੰ ਜ਼ਰੂਰ ਦੱਸ ਦੀ, ਕਿਤੇ ਮੈਂ ਉਹੀ ਪਿੰਡ 'ਚ ਭਾਲਦੀ ਫਿਰੀ ਜਾਵਾਂ।
ਹਾਂ। ਚੱਲ ਠੀਕ ਆ ਭਰਜਾਈ, ਹੁਣ ਤੂੰ ਜਾ ਸਕਦੀ ਹੈ।
ਹੈਂ? ਉਹ ਮੈਨੂੰ ਨਹੀਂ ਲੱਗਦਾ ਭਾਈ ਹੁਣ ਆਊਗੀ, ਮੇਰਾ ਤਾਂ ਬੂ ਮੈਂ ਮਰ ਜਾਵੇ, ਮੇਰਾ 1000 ਰੁਪਇਆ ਤਾਂ ਦੇ ਦੇ ਸੱਚ।
ਤੈਨੂੰ ਹਜ਼ਾਰ ਦੀ ਲੱਗੀ ਪਿਆ, ਮੇਰੀ ਤਾਂ ਜਨਾਨੀ ਮਰ ਗਈ, ਮਰ ਗਿਆ, ਮਰ ਗਿਆ।
ਹਾਏ ਵੇ, ਹੁਣ ਮੇਰੇ ਵਾਲਾ ਤਾਂ ਰੁੜ ਜਾਣਾ ਕਿ ਮੇਰੀ ਤਾਂ ਹੈਗਾ ਕੰਜਰ।
ਗਈ, ਸ਼ੁਕਰ ਆ। ਐਂ ਤਾਂ ਇਹ ਵੀ ਨੀ ਜਾਂਦੀ ਸੀ, ਆਹੀ ਤਾਂ ਸਵਾਦ ਲੈਣ ਸੀ। ਚੱਲ ਵਧੀਆ ਜੀ, ਸਾਲੀ ਚਾਰ ਦਿਨ ਪੇਕੀ ਲਾਇਓ, ਇਹਨੂੰ ਕਾਹਨੂੰ ਦੱਸਣਾ। ਲੈ ਵੀ ਮਾਰ ਲੈ ਝਾੜੂ ਹੈਂ।
ਸਾਰੇ ਸਿਆਪੇ ਮੇਰੇ ਗਲ ਪਏ ਹੋਏ ਨੇ।
ਵੇ ਤੂੰ ਇੱਥੇ ਖੜਾ ਕੀ ਕਰਦਾ?
ਤੂੰ ਮੇਰੀ ਛੱਡ, ਤੂੰ ਕਿੱਟੀ ਪਾਰਟੀ ਚੋਂ ਆ ਕੇ ਕਿੱਥੇ ਬਾਗੀ ਸੀ? ਮੈਂ ਤਾਂ ਚੱਲ ਖੇਤ ਵਗ ਗਿਆ ਸੀ।
ਓਹੋ ਵੇ, ਮੈਂ ਤਾਂ ਨਾ ਆਪਣੇ ਗਵਾਂਢੀਆਂ ਤੇ ਬਾਕੀ ਸੀ, ਉਹ ਸੱਸ ਨੂੰਹਾਂ ਦੀ ਲੜਾਈ ਹੋ ਰਹੀ ਸੀਗੀ।
ਕਾਹਦੇ ਪਿੱਛੇ?
ਬਸ ਆ ਛੋਟੀ ਜਿਹੀ ਗੱਲ ਸੀ। ਨੂੰਹ ਕਹਿੰਦੀ ਮੈਂ ਕਿੱਟੀ ਪਾਰਟੀ ਤੇ ਜਾਣਾ, ਸੱਸ ਕਹਿੰਦੀ ਮੈਂ ਜਾਣ ਨਹੀਂ ਦਿੰਦੀ। ਭਾਈ ਦੋਵੇਂ ਗੁੱਤਮ ਗੁੱਤੀਆਂ ਹੋਣ, ਮੈਂ ਤਾਂ ਮਸਾ ਛੜਾਇਆ, ਸਾਹ ਚੜ ਗਿਆ ਛੜਾਂਦੀ ਨੂੰ ਵੀ।
ਅੱਛਾ ਜੀ।
ਹੋਰ।
ਲੈ ਦੱਸ।
ਚੱਲ, ਸ਼ੁਕਰ ਹੈ ਮੇਰੀ ਸੱਸ ਤਾਂ ਹੈ ਨਹੀਂ।
ਕੀ ਕਿਹਾ? ਉਹ ਤੂੰ ਮੇਰੀ ਮਾਂ ਨੂੰ ਮਰੇ ਭਾਲਦੀ ਆ?
ਬੇ ਜਿਹੜਾ ਬੰਦਾ ਮਾਰੀ ਗਿਆ ਉਹਨੂੰ ਕੀ ਮਰਿਆ ਭਾਲਣਾ।
ਉਹ ਤੇਰੀ ਗੱਲ ਵੀ ਠੀਕ ਆ।
ਹਾਂ। ਮੈਂ ਕਹਿੰਦੀ ਸੀ, ਮੈਂ ਤਾਂ ਤੈਨੂੰ ਤਾਂ ਲੱਭਦੀ ਸੀ, ਮੈਂ ਕਿਹਾ ਗੀਜ਼ਰ ਦੇ ਸੁੱਚ ਛੱਡ ਦੇ ਤੇ ਤੌਲੀਆ ਟੰਗ ਦੇ, ਮੇਰੇ ਕੱਪੜੇ ਰੱਖ ਦੇ ਬਾਥਰੂਮ 'ਚ, ਮੈਂ ਨਹਾਉਣਾ।
ਹਾਂ। ਪਾਣੀ ਤੱਤਾ ਕਰਿਆ ਪਿਆ, ਬਾਥਰੂਮ ਧੋਇਆ ਪਿਆ, ਤੌਲੀਆ ਟੰਗਿਆ ਪਿਆ। ਮੈਨੂੰ ਪਤਾ ਸੀ ਵੀ ਤੂੰ ਥੱਕੀ ਹੋਈ ਆਏਂਗੀ, ਆ ਕੇ ਜ਼ਰੂਰ ਨਹਾਏਂਗੀ।
ਇੱਕ ਗੱਲ ਕਹਾਂ, ਸੌ ਰੱਬ ਦੀ, ਤੇਰੇ ਵਰਗਾ ਘਰ ਵਾਲਾ ਨਾ ਰੱਬ ਕਿਸੇ ਨੂੰ ਨਾ ਦੇਵੇ। ਮੈਂ ਹੈਗੀ ਆ, ਮੈਨੂੰ ਹੀ ਮਿਲ ਗਿਆ, ਬਸ ਬਹੁਤ ਹੈ। ਤੇ ਸੱਚ ਮੈਂ ਕਹਿੰਦੀ ਸੀ, ਰੋਟੀ ਸਬਜ਼ੀ ਬਣਾ ਲਈ ਸੀ?
ਹਾਂ, ਬਣ ਗਈ ਤੀ।
ਹਾਂ, ਫਿਰ ਐ ਕਰੀ, ਤੂੰ ਕੱਲਾ ਖਾ ਲਈ, ਮੈਂ ਤਾਂ ਨਹੀਂ ਖਾਂਦੀ।
ਉਹ ਜਿਹੜੀ ਮੈਂ ਇੰਨੀ ਬਣਾਈ ਆ, ਉਹਦਾ ਕੀ ਬਣੂ?
ਕੋਈ ਗੱਲ ਨਹੀਂ, ਸਵੇਰੇ ਖਾ ਲਈ, ਜੇ ਤਾਂ ਵੀ ਬਚ ਗਈ ਕੁੱਤਿਆਂ ਨੂੰ ਪਾ ਦੀ।
ਓਏ ਅੰਨ ਭਗਵਾਨ ਦਾ ਅਪਮਾਨ ਨਹੀਂ ਕਰੀਦਾ। ਖਾ ਲਈ ਥੋੜੀ ਬਹੁਤੀ, ਨਹੀਂ ਰਾਤ ਨੂੰ ਫੇਰ ਭੁੱਖ ਲੱਗ ਜੂ ਤੈਨੂੰ।
ਵੇ ਮੈਂ ਤੂੰ ਕੁੱਤਾ ਸਾਰੇ ਭਗਵਾਨ ਦੇ ਰੂਪ ਨੇ।
ਉਹ ਮੈਨੂੰ ਕੁੱਤਾ ਕਹਿੰਦਾ?
ਨਾ ਨਾ, ਤੈਨੂੰ ਥੋੜੇ ਨਾ ਕੁੱਤਾ ਕਿਹਾ, ਮੈਂ ਤਾਂ ਕੁੱਤੇ ਨੂੰ ਕੁੱਤਾ ਕਿਹਾ।
ਅੱਛਾ।
ਨਾਲੇ ਮੈਂ ਤੈਨੂੰ ਕੁੱਤਾ ਕਹਿ ਸਕਦੀ? ਤੈਨੂੰ ਪਤਾ ਮੈਂ ਤਾਂ ਤੈਨੂੰ ਰੱਬ ਨੂੰ ਦੁਆਵਾਂ ਕਰ ਕਰ ਲਿੱਤਾ ਵੀ ਤੇਰੇ ਵਰਗਾ ਘਰ ਵਾਲਾ ਮੇਰੀ ਝੋਲੀ ਪਵੇ ਬਸ।
ਮੈਂ ਵੀ ਸੋਚਦਾ ਵੀ ਜਿਹੜੀ ਤੀ ਮੇਰੀ ਇੰਨੀ ਇੱਜ਼ਤ ਕਰਦੀ ਆ, ਉਹ ਮੈਨੂੰ ਕੁੱਤਾ ਕਿਵੇਂ ਕਹਿ ਸਕਦੀ ਆ? ਬੇਸ਼ੱਕ ਕੁੱਤਿਆਂ ਵਰਗੀ ਜ਼ਿੰਦਗੀ ਹੈਗੀ ਆ ਮੇਰੀ। ਚੱਲ।
ਕੀ ਕਿਹਾ?
<laughs> ਕੁਛ ਨਹੀਂ। ਆਹ, ਤਾਂ ਉਹ ਕਿੱਟੀ ਪਾਰਟੀ ਕਹੀ ਰਹੀ ਫਿਰ?
ਕਿੱਟੀ ਪਾਰਟੀ ਤਾਂ ਬਾਹਲੀ ਵਧੀਆ ਰਹੀ, ਬਾਹਲੀ ਵਧੀਆ ਰਹੀ, ਪਰ ਵਿਚਾਰੀਆਂ ਨਾ ਸਾਰੀਆਂ ਦੁਖੀ ਸੀ, ਆਪਦੇ ਦੁੱਖ ਸੁੱਖ ਕਰਕੇ ਗਈਆਂ ਨੇ ਮੇਰੇ ਕੋਲ ਤਾਂ। ਵੀ ਕੱਲੀ ਮੈਂ ਹੀ ਆ ਜਿਹੜੀ ਸਾਰੇ ਪੱਖੋਂ ਸੁਖੀ ਆ। ਮੈਂ ਤਾਂ ਤੇਰੀ ਤਾਰੀਫ ਇੰਨੀ ਕੀਤੀ, ਇੰਨੀ ਕੀਤੀ ਨਾ, ਸਾਰੀਆਂ ਹੱਕੀਆਂ ਬੱਕੀਆਂ ਰਹਿ ਗਈਆਂ।
ਕੀ ਕਿਹਾ ਫਿਰ ਮੇਰੇ ਬਾਰੇ?
ਮੈਂ ਕਿਹਾ ਵੀ ਮੇਰਾ ਘਰ ਵਾਲਾ ਸਵੇਰੇ ਉੱਠ ਕੇ ਪਹਿਲਾਂ ਤਾਂ ਚਾਹ ਦਾ ਗਲਾਸ ਮੇਰੇ ਹੱਥ 'ਚ ਰੱਖੂ, ਫਿਰ ਲਾਊ ਝਾੜੂ, ਫਿਰ ਪੋਚਾ, ਫਿਰ ਮੇਰੇ ਵਾਸਤੇ ਨਾਸ਼ਤਾ ਬਣਾਊ, ਫਿਰ ਮੇਰੀਆਂ ਲੱਤਾਂ ਦੱਬੂ, ਪਾਣੀ ਗਰਮ ਕਰੂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਮੇਰੇ ਅੱਗੇ ਪਿੱਛੇ ਅੱਗੇ ਪਿੱਛੇ ਘੁੰਮਦਾ ਹੀ ਰਹਿੰਦਾ।
ਇਹ ਤਾਰੀਫ ਆ? ਮੈਨੂੰ ਤਾਂ ਲੱਗਦਾ ਬੇਇੱਜ਼ਤੀ ਆ।
ਨਾ ਨਾ ਵੇ, ਸਾਰੀਆਂ ਤਾਂ ਐ ਕਹਿੰਦੀਆਂ ਸੀ ਵੀ ਤੇਰੇ ਵਰਗਾ ਘਰ ਵਾਲਾ ਤਾਂ ਸਾਰੀਆਂ ਨੂੰ ਮਿਲੇ। ਹੱਸਦੀਆਂ ਸੀ, ਮੇਰੇ ਨਾਲ ਮਖੌਲ ਕਰਦੀਆਂ ਸੀ, ਕਹਿੰਦੀ ਤੇਰਾ ਘਰ ਵਾਲਾ ਸਾਨੂੰ ਦੇ ਦੇ।
ਦੇ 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 ਫਿਰ।
ਕੀ ਮਤਲਬ?
ਉਹ ਮੇਰਾ ਮਤਲਬ ਵੀ ਹਾਂ।
ਹਾਂ ਹਾਂ, ਤੂੰ ਤਾਂ ਇਹ ਚਾਹੁੰਨਾ ਵੀ ਮੇਰੇ ਤੋਂ ਖਹਿੜਾ ਛੁੱਟੇ, ਤੂੰ ਬਗਾਨੀਆਂ ਤੀਵੀਆਂ ਕੋਲੇ ਜਾਵੇ। ਵੇ ਤੂੰ ਭਾਲਦਾ ਹੀ ਇਹ ਆ ਵੇ ਮੇਰੀ ਕਿਸਮਤ ਫੁੱਟੀ ਸੀ ਜਿਹੜੀ ਤੇਰੇ ਲੜ ਲੱਗ ਗਈ। ਵੇ ਮੈਂ ਤੈਨੂੰ ਇੰਨਾ ਪਿਆਰ ਕਰਦੀ ਆ, ਵੇ ਆਪਦੇ ਆਲੇ ਦੁਆਲੇ ਰੱਖਦੀ ਆ। ਨਹੀਂ ਦੂਜਿਆਂ ਦੇ ਜਨਾਨੀਆਂ ਤਾਂ ਨਾ ਬੰਦੇ ਨੂੰ ਸਵੇਰੇ ਕੰਮ ਤੇ ਭੇਜ ਦਿੰਦੀਆਂ ਨੇ। ਵੇ ਤੂੰ ਤਾਂ ਖੁਸ਼ਕਿਸਮਤ ਆ, ਤੈਨੂੰ ਮੈਂ ਆਪਦੇ ਕੋਲੇ ਰੱਖਿਆ। ਵੇ ਤੂੰ ਦੱਸ ਮੇਰੇ 'ਚ ਕੀ ਕਮੀ ਆ? ਇੰਨੀ ਸੋਹਣੀ ਸੁਨੱਖੀ ਨਾਰ ਤੇਰੀ, ਵੇ ਤੂੰ ਹੋਰਾਂ ਕੋਲੇ ਜਾਣ ਨੂੰ ਫਿਰਦਾ, ਬਾਹਰ ਖੇ ਖਾਣ ਨੂੰ ਫਿਰਦਾ। ਜਾ ਮਰ ਖਾ ਕੇ ਬਾਹਰ।
ਓਏ ਤੂੰ ਆਏ ਹੋਏ ਰੱਬਾ, ਸਹੀ ਕਿਹਾ ਸਿਆਣਿਆਂ ਨੇ, ਤੀਵੀਂ ਦਾ ਭੇਤ ਕੋਈ ਨਹੀਂ ਪਾ ਸਕਦਾ। ਲੈ ਚੰਗੀ ਭਲੀ ਖੁਸ਼ ਆਈ ਸੀ, ਪਤਾ ਨਹੀਂ ਕਿਹੜੇ ਰੂਟ ਨੂੰ ਪੈ ਗਈ। ਭਲਵੇਂ ਤੋਲਾ ਭਲਵੇਂ ਜਮਾਸਾ। ਆ ਦੇਖ ਲਾ, ਸਮਝ ਨਹੀਂ ਲੱਗਦੀ ਹੈਗੀ ਬੰਦਾ ਕਰੇ ਤਾਂ ਕੀ ਕਰੇ। ਇਹਦੀ ਮੈਂ ਇੰਨੀ ਇੱਜ਼ਤ ਕਰਦਾ, ਇੰਨਾ ਇਹਨੂੰ ਪਿਆਰ ਕਰਦਾ, ਪਰ ਜਦ ਬੇਇੱਜ਼ਤੀ ਕਰਨ ਤੇ ਆਉਂਦੀ ਹੈ ਨਾ, ਦੋੜੇ ਵਾਂਗੂ ਝਾੜ ਕੇ ਲੰਘ ਜਾਂਦੇ ਮੈਨੂੰ। ਹਾਂ ਲੈ ਕਰ ਲੋ ਕਿ ਉਹਨੂੰ ਭਾਂਡਾ, ਤੀਵੀਂ ਦਾ ਕੋਈ ਭਰੋਸਾ ਨਹੀਂ ਕਿਹੜੇ ਰੂਟ ਤੇ ਪੈ ਜੇ। ਉਹ ਕਹਿੰਦੇ ਨੇ ਪਲਵੇਂ ਤੋਲਾ ਪਲਵੇਂ ਮਾਸਾ, ਇਹਨਾਂ ਦਾ ਭੇਤ ਕੋਈ ਨਹੀਂ ਪਾ ਸਕਦਾ। ਆ ਮਿੰਟ ਚ ਲੰਘੀ ਰੁੱਸ ਕੇ। ਉਹ ਮੈਂ ਕਿਹਾ ਜੀ ਸੁਣਦੇ ਹੋ? ਉਹ ਸੁਣੀ ਮੇਰੀ ਗੱਲ।
ਮੈਂ ਕੀ ਦੱਸਾਂ ਪ੍ਰੀਤ, ਮੇਰੀ ਸੱਸ ਤਾਂ ਐਡੀ ਖਰਾਬ ਹੈ, ਬਸ ਪੁੱਛ ਹੀ ਨਾ, ਮੈਂ ਨਹੀਂ ਉਹਨੂੰ ਮੂੰਹ ਮਾ ਲਾਉਂਦੀ।
ਨਹੀਂ ਵਧੀਆ ਗੱਲ ਆ। ਨਹੀਂ ਮੇਰੇ ਤਾਂ ਆਪ ਨਣਦ ਬਾਹਲੀ ਭੈੜੀ ਆ, ਤੁਹਾਡੇ ਬਾਈ ਨੂੰ ਨਾ ਉਂਗਲਾਂ ਲਾਉਣ ਲੱਗੀ ਸੀ, ਭੜਕਾਉਣ ਲੱਗੀ ਸੀ ਵੀ ਬਾਹਰ ਅੰਦਰ ਜਾਂਦੀ ਆ ਧਿਆਨ ਰੱਖਿਆ ਕਰ। ਭਾਈ ਇੱਕ ਦਿਨ ਘਰੇ ਕੱਲੀ ਸੀ, ਮੈਂ ਤਾਂ ਫੜ ਲਈ ਕੁੱਤਨੀ, ਉਹ ਦਿਨ ਅੱਜ ਦਾ ਦਿਨ, ਉਸ ਤੋਂ ਬਾਅਦ ਨਹੀਂ ਬੋਲੀ।
ਨਾ ਤੇਰੀ ਸੱਸ ਕਿਹੜੀ ਗੱਲੋਂ ਖਰਾਬ ਆ, ਇਹ ਤਾਂ ਦੱਸ ਦੇ।
ਨਹੀਂ ਕੀ ਦੱਸਾਂ, ਬਸ ਜਦੋਂ ਮਾੜਾ ਮੋਟਾ ਨਾ ਅਸੀਂ ਬਾਜ਼ਾਰ ਜਾਂਦੇ ਆ ਕੁਝ ਵੀ ਚੀਜ਼ ਲੈਣ, ਮੱਚਣ ਲੱਗ ਜਾਂਦੀ ਹੈ ਬਸ ਵੀ ਕਿਤੇ ਕੰਮ ਨਾ ਮਗਰੋਂ ਕਰਨਾ ਪੈ ਜੇ।
ਹਾਏ ਰੱਬਾ।
ਨਹੀਂ ਬਸ ਭੈਣੇ, ਸਰੀ ਪਿਆ, ਕਿਸੇ ਦੀ ਸੱਸ ਦੁੱਖ ਦਿੰਦੀ ਹੈ, ਕਿਸੇ ਦੀ ਨਣਦ। ਇੱਥੇ ਮੈਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਹੈ, ਮੇਰਾ ਦਿਓਰ ਹੈ ਨਾ, ਬਸ ਪੁੱਛੇ ਨਾ, ਮੇਰੀ ਤਾਂ ਸੱਸ ਵੀ ਉਹ ਹੈ ਤੇ ਨਣਦ ਵੀ ਉਹ ਹੈ। ਸਾਰਾ ਦਿਨ ਮੇਰੇ ਨਾਲ ਲੜਦੇ ਨਾ, ਆਨੇ ਬਹਾਨੇ ਭਾਲਦਾ ਫਿਰੂਗਾ, ਬਸ ਆਏਂ ਫਿਰੂਗਾ ਭੱਜਿਆ ਜਿਵੇਂ ਕਿਸੇ ਨੇ ਪੈਟਰੋਲ ਦਾ ਟੀਕਾ ਲਾਇਆ ਹੁੰਦਾ, ਸਾਰਾ ਦਿਨ ਪਿੱਛੇ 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 ਪਿੱਛੇ।
ਨਹੀਂ ਸਾਰਿਆਂ ਦੇ ਇਹੀ ਹਾਲ ਹੈ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਇਹਨੇ ਸੱਸ ਦੀ ਸੁਣਾਤੀ, ਇਹਨੇ ਨਣਦ ਦੀ, ਤੂੰ ਦਿਓਰ ਦੀ, ਹਨਾ। ਮੇਰਾ ਤਾਂ ਸਹੁਰਾ ਕੰਜਰ ਹੈ। ਹੁਣ ਤੁਹਾਨੂੰ ਕੀ ਦੱਸਾਂ ਮੈਂ, ਜੇ ਅਸੀਂ ਦੋਵੇਂ ਜੀ ਕਿਤੇ ਬਹਿ ਜਾਈਏ, ਆ ਕੇ ਵਿਚਾਲੇ ਬਹਿ ਜਾਂਦਾ ਹੈਗਾ। ਸਾਨੂੰ ਤਾਂ ਕੋਈ ਪਿਆਰ ਮੁਹੱਬਤ ਦੀ ਗੱਲ ਹੀ ਨਹੀਂ ਕਰਨ ਦਿੰਦਾ। ਸ਼ਰਮ ਬਸ਼ਰਮ ਹੋ ਕੇ ਆਪ ਨੂੰ ਹੀ ਪਰੇ ਹੋਣਾ ਪੈਂਦਾ ਵੀ ਸਿਆਣਾ ਬੰਦਾ ਤਾਂ ਬੈਠਾ, ਹੁਣ ਆਪ ਤਾਂ ਨਹੀਂ ਨਿਆਣੇ ਬਣਨਾ ਹੈਗਾ। ਫਿਰ ਬੰਦਾ ਕਰੇ ਤਾਂ ਕੀ ਕਰੇ? ਜਦੋਂ ਦੇਖ ਲੈ ਆ ਕੇ ਉਹਨੂੰ ਜੱਫੀਆਂ ਪਾਉਣ ਲੱਗ ਜੂ ਵੀ ਦੱਸ ਤੂੰ ਇਹਦੇ ਨਾਲ ਵਿਆਹਿਆ ਹੋਇਆਗਾ। ਇੰਨੀ ਕੁ ਤਾਂ ਸ਼ਰਮ ਚਾਹੀਦੀ ਹੈ ਬੰਦੇ ਨੂੰ ਵੀ ਹਾਂ ਨੂੰਹ ਤੇ ਮੇਰਾ ਪੁੱਤ ਬੈਠੇ ਨੇ।
ਨਹੀਂ ਉਹ ਗੱਲ ਐ ਨਾ, ਜੇ ਇੰਨਾ ਹੀ ਮੋਹ ਪਿਆਰ ਸੀ ਕਿ ਵਿਆਹੁਣਾ ਹੀ ਨਹੀਂ ਸੀ ਮੁੰਡਾ।
ਨਹੀਂ ਸਹੀ ਗੱਲ ਹੈ।
ਤੇ ਫਿਰ ਉਹੀ ਤਾਂ ਗੱਲ ਹੈ, ਜੇ ਐ ਸਮਝਦੇ ਹੁਣ ਫਿਰ ਕਾਹਦੀਆਂ ਗੱਲਾਂ ਨੇ। ਅਗਲਾ ਕਹਿ ਦਿੰਦਾ ਸੱਸਾਂ ਤੰਗ ਕਰਦੀਆਂ ਨੇ। ਭੈਣੇ ਜਿਹਦੇ ਸਹੁਰਾ ਉਹਦੇ ਨਾਲ ਤਾਂ ਕੱਟਣਾ ਬਾਹਲਾ ਔਖਾ ਹੈਗਾ।
ਸਹੀ ਗੱਲ ਹੈ।
ਨਹੀਂ ਇੱਕ ਗੱਲ ਤਾਂ ਹੈਗੀ ਹੈ, ਜੇ ਜਨਾਨੀ ਚਾਹੇ ਬੰਦੇ ਨੂੰ ਕਿਉਂ ਨਹੀਂ ਖੁਸ਼ ਰੱਖ ਸਕਦੀ?
ਨਹੀਂ ਬਸ
ਜੇ ਜਨਾਨੀ ਬੰਦੇ ਨੂੰ ਖੁਸ਼ ਰੱਖੇ ਨਾ, ਬੰਦੇ ਦੀ ਕੀ ਮਜਾਲ ਹੈ ਵੀ ਜਨਾਨੀ ਤੋਂ ਇੰਚ ਵੀ ਪਰਾਂ ਹੋ ਜੇ।
ਸਹੀ ਗੱਲ ਆ। ਦੇਖ ਲੈ ਜਿਵੇਂ ਤੇਰਾ ਬਾਈ ਮੈਥੋਂ ਇੰਚ ਬਾਹਰ ਨਹੀਂ ਹੈਗਾ। ਨਹੀਂ ਤੁਹਾਨੂੰ ਪਰਸੋਂ ਦੀ ਗੱਲ ਦੱਸਾਂ, ਅਸੀਂ ਦੋਵੇਂ ਬੈਠੇ ਨਾ ਟੀਵੀ ਦੇਖਦੇ ਪਏ, ਸੋਹਣੀ ਜੀ ਫਿਲਮ ਜੀ ਚੱਲਦੀ ਸੀ ਰੋਮਾਂਟਿਕ ਜੀ।
ਆਏ ਆਏ।
ਤੇਰੇ ਬਾਈ ਨੇ ਨਾ ਐ ਮੱਲਕ ਦੇ ਨੇ ਮੇਰੇ ਹੱਥ ਤੇ ਹੱਥ ਧਰ ਲਿਆ। ਨੀ ਕੰਜਰੀ ਮੇਰੀ ਨਣਦ ਆ ਕੇ ਵਿੱਚ ਵਿਚਾਲੇ ਬਹਿ ਗਈ। ਮੈਂ ਤੇਰੇ ਬਾਈ ਵੱਲ ਵੇਖਾਂ, ਤੇਰਾ ਬਾਈ ਮੇਰੇ ਵੱਲ ਵੇਖੇ। ਨੀ ਫੇਰ ਮਾਰਾ ਮੈਂ ਮਾੜਾ ਖੰਗੂਰਾ, ਭੱਜੀ ਗਈ। ਫਿਰ ਤੈਨੂੰ ਦੱਸਿਆ ਤਾਂ ਹੈਗਾ, ਹੁਣ ਤਾਂ ਕਾਬੂ ਚ ਆ ਮੇਰੇ ਉਹ।
ਨਹੀਂ ਸਾਰੇ ਪਿੱਟਣੇ ਤਾਂ ਇੱਥੇ ਹੀ ਪੈਂਦੇ ਨੇ। ਨਹੀਂ ਇਹਦੇ ਸਹੁਰੇ ਵਰਗੀ ਮੇਰੀ ਸੱਸ ਹੈਗੀ। ਨਾਲੇ ਪ੍ਰੀਤੋ ਆਹ ਕੀ ਗੱਲ ਕਰਦੀ ਸੀ ਅਕੇ ਤੀਵੀਂ ਤੋਂ ਬੰਦਾ ਇੰਚ ਵੀ ਨਹੀਂ ਬਾਹਰ ਹੁੰਦਾ। ਬਸ ਇਹ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਬੰਦਾ ਜਿਵੇਂ ਮਰਜ਼ੀ ਜਨਾਨੀ ਨੂੰ ਦੇਖੀ ਜਾਵੇ, ਉਹਦਾ ਮਨ ਨਹੀਂ ਭਰਦਾ ਹੁੰਦਾਗਾ।
ਐਵੇਂ ਲੱਗਦਾ ਦੂਜੇ ਦੀ ਥਾਲੀ 'ਚ ਲੱਡੂ ਵੱਡੇ ਹੀ ਦਿੰਦਾ ਹੁੰਦਾ। ਇੱਕ ਵਾਰੀ ਬੰਦਾ ਬਗਾਨੀ ਜਨਾਨੀ ਨੂੰ ਦੇਖ ਲੇ, ਫੇਰ ਨਹੀਂ ਲਾਲਾਂ ਦੇਖਣੋਂ ਹਟਦਾ।
ਨਹੀਂ ਨਹੀਂ ਨਹੀਂ, ਕਈ ਬੰਦੇ ਹੁੰਦੇ ਨੇ ਜਿਹੜੇ ਪਿੱਛੇ ਨਹੀਂ ਲੱਗਦੇ ਹੈਗੇ। ਹੁਣ ਜਿਵੇਂ ਤੇਰੇ ਬਾਈ ਨੂੰ ਹੀ ਦੇਖ ਲੈ, ਉਹ ਕਿਉਂ ਨਹੀਂ ਪਿੱਛੇ ਲੱਗਦਾ? ਉਹਨੂੰ ਐ ਆ ਕਿਤੇ ਜ਼ਮੀਨ ਨਾ ਮੇਰੇ ਹੱਥੋਂ ਖੋਹੀ ਜਾਵੇ, ਵੀ ਸਹੁਰਾ ਬੈਠਾ ਨਾ ਹਜੇ ਤਾਂ ਕਰਕੇ। ਹੁਣ ਤਾਂ ਆਹੀ ਡਰ ਮਾਰਦਾ ਰਹਿੰਦਾ। ਜਿੱਦੇ ਆਹ ਡਰ ਮੁੱਕੂਗਾ ਤਾਂ ਕੋਈ ਪਿਆਰ ਮੁਹੱਬਤ ਦੀ ਗੱਲ ਹੋਊਗੀ, ਨਹੀਂ ਕਿੱਥੇ ਗੱਲ ਹੁੰਦੀ ਐ।
ਲੈ ਦੇਖ ਲੈ ਭੈਣੇ, ਇਹ ਤਾਂ ਕੋਈ ਗੱਲ ਨਹੀਂ ਬਣੀ। ਜ਼ਮੀਨ ਦੇ ਪਿੱਛੇ ਲੱਗ ਕੇ ਤੁਸੀਂ ਤਾਂ ਕੋਈ ਪਿਆਰ ਮੁਹੱਬਤ ਦੀ ਗੱਲ ਹੀ ਨਹੀਂ ਕਰਨੀ। ਐਨੇ ਤੁਹਾਡੀ ਜਵਾਨੀ ਲੰਘ ਜੂ, ਜ਼ਮੀਨ ਜ਼ਮੀਨ ਰਹਿ ਜੂ ਪੱਲੇ। ਇਹੋ ਜਿਹੀ ਜ਼ਮੀਨ ਕਿਸ ਸਿਰ 'ਚ ਮਾਰਨੀ ਹੈਗੀ?
ਨਾ ਫਿਰ ਮੈਨੂੰ ਐਂ ਦੱਸੋ, ਆ ਬੁੱਢੇ ਉਮਰੇ ਕਿਹੜੀ ਆਸ਼ਕੀ ਹੋਊ ਤੁਹਾਡੇ ਤੋਂ?
ਆਸ਼ਕੀਆਂ ਤਾਂ ਹੋਈਆਂ ਖੜੀਆਂ ਨੇ, ਜਿਨ੍ਹਾਂ ਤੋਂ ਜਵਾਨੀ ਪੈਰੇ ਨਹੀਂ ਆਸ਼ਕੀਆਂ ਹੋਈਆਂ। ਬੁਢਾਪੇ 'ਚ ਤਾਂ ਹੱਡ ਗੋਡੀ ਨਹੀਂ ਮਾਣ, ਕਦੇ ਲੱਤ ਜੀ ਦੁਖਣ ਲੱਗ ਗਈ, ਕਦੇ ਢੂਹੀ ਦੁਖਣ ਲੱਗ ਗਈ, ਕਦੇ ਨਿਗਾਹ ਜੀ ਘਟ ਗਈ, ਆਹੀ ਕੁਛ ਚੱਲੂ ਫੇਰ ਤੁਹਾਡਾ।
ਨੀ ਕਾਹਨੂੰ ਭੈਣੇ ਜਵਾਨੀ ਲੰਘ ਗਈ, ਹਜੇ ਤਾਂ ਸਾਰੀ ਉਮਰ ਪਈ ਆ ਹੱਸੀ ਖੇਡੀ ਨੂੰ। ਮੇਰੀ ਗੱਲ ਸੁਣ, ਡਰ ਤਾਂ ਇਸ ਗੱਲ ਤੋਂ ਹੀ ਲੱਗਦਾ ਹੈਗਾ ਵੀ ਹਾਂ ਅਸੀਂ ਹੱਸੂ ਖੇਡੂ ਕਰੀ ਜਾਈਏ, ਉਧਰੋਂ ਸਹੁਰਾ ਆ ਕੇ ਬਹਿ ਜੇ, ਫੇਰ ਬੰਦੇ ਦਾ ਕੀ ਬਣੂਗਾ? ਕਦੇ ਸਾਡੇ ਘਰੇ ਆਈ ਤੂੰ, ਜਦੋਂ ਮੋਟਾ ਜਿਹਾ ਪੈਗ ਲੱਗਿਆ ਹਨਾ, ਫੇਰ ਦੇਖੀ ਕਿਵੇਂ ਪਿੱਛੇ ਪਿੱਛੇ ਫਿਰਦਾ ਹੁੰਦਾ, ਫਿਰ ਮੈਂ ਨੀ ਭਾ ਦਿੰਦੀ ਹੈਗੀ ਉਹਨੂੰ।
ਸਹੀ ਗੱਲ ਹੈ ਨੀ ਪ੍ਰੀਤੋ, ਜਿਵੇਂ ਇਹਦੇ ਘਰ ਦੀ ਸਟੋਰੀ ਹੈ ਨਾ, ਮੇਰੀ ਤਾਂ ਸੇਮ ਹੀ ਆ। ਕੀ ਕਰਾਂ, ਮੇਰੀ ਸੱਸ ਤਾਂ ਸਾਨੂੰ ਕਿਸੇ ਪਾਸੇ ਵੀ ਨੀ ਪਿਆਰ ਮੁਹੱਬਤ ਦੀ ਗੱਲ ਕਰਨ ਦਿੰਦੀ, ਜੈ ਖੜੀ ਦੀ ਵਿੱਚ ਹੀ ਟੰਗਾ ਫਸਾਈ ਜਾਊ।
ਹੋਰ
ਮਾੜਾ ਮੋਟਾ ਨਾ ਹੱਥ 'ਚ ਹੱਥ ਪਾਉਣੇ ਆ ਉਹਦੀ, ਕਹੇ ਪੁੱਤ ਕੁਛ ਚਾਹੀਦਾ ਤਾਂ ਨਹੀਂ, ਉਹ ਸੇਵਾ ਨਹੀਂ ਕਰਦੀ, ਉਹ ਪੁੱਛਦੀ ਵੀ ਨਹੀਂ ਹੈਗੀ।
ਨੀ ਇੱਧਰ
ਲੈ ਦੱਸ। ਨੀ ਪ੍ਰੀਤੋ, ਆ ਚਾਰ ਕੁ ਦਿਨਾਂ ਦੀ ਗੱਲ ਹੈ, ਮੇਰੇ ਘਰ ਵਾਲਾ ਕਹਿੰਦਾ ਵੀ ਚੱਲ ਤੈਨੂੰ ਗੋਲ ਗੱਪੇ ਖਵਾ ਲਿਆਵਾਂ, ਵਧੀਆ ਸੋਹਣਾ ਜਿਹਾ ਸੂਟ ਪਾ ਲਾ, ਜੇ ਤੈਨੂੰ ਹੋਰ ਵੀ ਕੁਛ ਚਾਹੀਦਾ ਹੁੰਦਾ ਤੈਨੂੰ ਉਹ ਵੀ ਬਾਜ਼ਾਰੋਂ ਦਵਾ ਦੂੰਗਾ। ਆ ਜਦੋਂ ਹੀ ਮੈਂ ਤਿਆਰ ਹੋ ਕੇ ਬਾਹਰ ਨਿਕਲੀ ਨਾ, ਜੈ ਵੱਡਿਆਂ ਦੀ ਮੇਰੀ ਸੱਸ ਤਾਂ ਬਾਹਰ ਖੜੀ, ਲੈ ਮੋਟਰਸਾਈਕਲ ਜਿਉਂ ਸਟਾਰਟ ਕੀਤਾ, ਉੱਤੇ ਘੁਸੜ ਕੇ ਬਹਿ ਗਈ ਵਿਚਾਲੇ, ਕਹਿੰਦੀ ਮੈਨੂੰ ਵੀ ਨਾਲ ਲੈ ਕੇ ਜਾਓ। ਲੈ ਕਰ ਲੋ ਪਿਆਰ ਦੀਆਂ ਗੱਲਾਂ।
ਨਹੀਂ ਫਿਰ ਇੱਥੇ ਗਲਤੀ ਤਾਂ ਤੇਰੀ ਹੋਏ, ਜਦੋਂ ਤੈਨੂੰ ਪਤਾ ਲੱਗ ਗਿਆ ਸੀ ਵੀ ਤੇਰੀ ਸੱਸ ਬਾਹਰ ਕੇ ਖੜੀ ਹੈ ਜਾਣ ਵਾਸਤੇ, ਤੂੰ ਸਿੱਧੀ ਕਹਿੰਦੀ ਤੇਰੇ ਘਰ ਵਾਲੇ ਨੂੰ ਵੀ ਮੈਂ ਤਾਂ ਭਾਈ ਘਰ ਹੀ ਰਹਿ ਜੂੰਗੀ, ਆਪਦੀ ਮਾਂ ਨੂੰ ਲੈ ਜਾ ਨਾਲ, ਉਹਨੂੰ ਖਵਾ ਲਿਆ ਗੋਲ ਗੱਪੇ ਜਾ ਕੇ।
ਨੀ ਮਾਂ ਮਗਰ ਲੱਗਿਆ ਹੋਇਆ। ਸਿੱਧੀ ਸਾਦੀ ਗੱਲ ਇਹ ਆ ਵੀ ਤੇਰੇ 'ਚ ਹੀ ਕਣ ਕੱਢਾ ਨੀ, ਜੇ ਮਾੜਾ ਮੋਟਾ ਤੇਰੇ 'ਚ ਕਣ ਕੰਡਾ ਹੋਵੇ ਤੂੰ ਤਾਂ ਆਪ ਹੀ ਮਗਰ ਲਾ ਲੈ।
ਨਹੀਂ ਇਹਨੂੰ ਕੀ ਪਤਾ, ਇਹ ਤਾਂ ਘਰੇ ਕੱਲੀ ਨਣਦ ਆ, ਉਹਨੂੰ ਚੁੱਪ ਕਰਕੇ ਬਿਠਾ ਦਿੰਦੀ ਆ, ਸੱਸ ਨੀ ਸਹੁਰਾ ਨੀ, ਇਹਨੂੰ ਕਿੱਥੋਂ ਪਤਾ ਹੋਊਗਾ?
ਸਹੀ ਗੱਲ,
ਨਹੀਂ ਮੈਂ ਤਾਂ ਸਿਖਾ ਲਈ ਆ, ਸ਼ੁਕਰ ਆ ਨਹੀਂ ਹੈਗੇ ਆ, ਨਹੀਂ ਤੁਹਾਡੇ ਵਾਂਗੂ ਰੋਣੇ ਰੋਂਦੀ। ਤੇ ਜੇ ਰਹੀ ਗੱਲ ਨਨਾਣ ਦੀ, ਕੋਈ ਗੱਲ ਨਹੀਂ ਆ, ਬਸ ਜਵਾਨ ਹੋਈ ਖੜੀ ਆ, ਰਿਸ਼ਤਾ ਲੱਭਦੀ ਆ, ਤੋਰ ਕੇ ਪਰੇ ਕਰੂੰ ਮੈਂ ਤਾਂ ਉਹਨੂੰ।
ਲੈ ਦੇਖ ਲੈ ਨੀ, ਨਣਦ ਨੂੰ ਤਾਂ ਤੂੰ ਵਿਆਹ ਕੇ ਤੋਰ ਦੇਂਗੀ, ਆ ਹੁਣ ਜਿਹਦੇ ਸੱਸ ਹੈ, ਸਹੁਰਾ ਹੈ, ਇੱਕ ਦੇ ਦਿਓਰ ਹੈ, ਇਹਨਾਂ ਨੂੰ ਕਿੱਥੇ ਵਿਆਹ ਕੇ ਤੋਰਾਂਗੇ?
ਸਹੁਰਾ।
ਇਹ ਤਾਂ ਘਰੇ ਹੀ ਰਹਿਣਗੇ।
ਸਹੀ ਗੱਲ। ਚੱਲ ਮੇਰੀ ਗੱਲ ਸੁਣੋ, ਅੱਜ ਲਈ ਇੰਨਾ ਹੀ ਬਹੁਤ ਹੈ, ਫਿਰ ਕਦੇ ਕਰਦੇ ਆਪਾਂ ਪਾਰਟੀ।
ਉਹ ਤਾਂ ਠੀਕ ਹੈ, ਚੱਲ ਇਹ ਤਾਂ ਗੱਲ ਹੈਗੀ ਆ, ਆਪਾਂ ਇੱਥੇ ਦੋ ਘੜੀ ਆ ਜਾਂਦੀਆਂ ਨੀ, ਆਪਣਾ ਸੁੱਖ ਦੁੱਖ ਕਰ ਲੈਂਦੇ ਆ। ਨਹੀਂ ਆਪਣੇ ਘਰ ਦੇ ਨੂੰ ਤਾਂ ਇਹ ਗੱਲ ਵੀ ਰੜਕਦੀ ਆ ਵੀ ਪਤਾ ਨਹੀਂ ਕਿੱਟੀ ਪਾਰਟੀ 'ਚ ਕਰਨ ਕੀ ਜਾਂਦੀਆਂ ਨੇ।
ਆਹੋ।
ਚੁਗਲੀਆਂ ਕਰਨ ਜਾਂਦੀਆਂ ਕਹਿੰਦੇ ਉਹ ਵੀ ਸੋਡੀਆਂ ਜਾ ਕੇ ਦੱਸ ਦਾਂਗੇ ਅੱਜ।
ਕਿਤੇ ਕੱਲ੍ਹ ਨੂੰ ਐ ਨਾ ਕਹਿਣ ਲੱਗ ਜਾਣ ਵੀ ਅਸੀਂ ਵੀ ਨਾਲ ਜਾਇਆ ਕਰਾਂਗੀਆਂ।
ਨਹੀਂ, ਮੇਰੇ ਵਾਲੇ ਨੇ ਤਾਂ ਕਹਿਤਾ ਸੀ, ਕਹਿੰਦਾ ਮੈਂ ਵੀ ਨਾਲ ਜਾਊਂਗਾ।
ਹਾਂ
ਲੈ ਦੱਸ ਵੀ ਤੂੰ ਉੱਥੇ ਕੀ ਕਰੇਂਗਾ ਰੰਨਾਂ ਚ ਧੰਨਾ।
ਆਹੋ, ਮੇਰਾ ਸਹੁਰਾ ਵੀ ਕਹਿੰਦਾ ਸੀ ਭਾਈ ਉੱਥੇ ਕੀ ਕਰਦੀ ਹੋ, ਮੈਂ ਵੀ ਇੱਕ ਦਿਨ ਦੇਖ ਲੂੰਗਾ, ਮੈਨੂੰ ਵੀ ਲੈ ਚੱਲੀ ਨਾਲ, ਵੀ ਦੱਸ ਉੱਥੇ ਬੜੇਵੇਂ ਲੈਣੇ ਨੇਗੇ।
ਨਹੀਂ, ਮੇਰੇ ਵਾਲਾ ਕਹਿੰਦਾ ਮੈਨੂੰ ਵੀ ਨਾਲ ਲੈ ਚੱਲ, ਪਤਾ ਨਹੀਂ ਤੂੰ ਮੁੜ ਕੇ ਆਏਗੀ ਕਿ ਨਹੀਂ ਆਏਗੀ।
ਦੇਖ ਲੈ, ਉਹਨੂੰ ਆਪਦੀ ਜਨਾਨੀ ਤੇ ਯਕੀਨ ਨਹੀਂ ਵੀ ਕਿਤੇ ਗਾਹੀ ਲੰਘ ਜਾ ਕਿਸੇ ਪਾਸੇ।
ਆਹੋ।
ਜਮੀ ਸਰਿਆ ਪਿਆ ਸਾਰਿਆਂ ਦਾ।
ਨਹੀਂ ਚੱਲ ਨੀ, ਆਪਾਂ ਨੂੰ ਤਾਂ ਆਈਆਂ ਨੂੰ ਵੀ ਬਹੁਤ ਟਾਈਮ ਹੋ ਗਿਆ। ਕਿਤੇ ਕਹਿੰਦੇ ਤੇ ਅਸੀਂ ਤੁਹਾਡੇ ਨਾਲ ਜਾਣਾ ਨਾਲ ਜਾਣਾ, ਇਹੋ ਜਿਹਾ ਦਾ ਕੋਈ ਭਰੋਸਾ ਨਹੀਂ, ਆਪਣੇ ਮੰਗਰੀ ਇੱਥੇ ਆ ਜਾਣ। ਹੁਣ ਤਾਂ ਆਪਾਂ ਅਗਲੇ ਹਫਤੇ ਮਿਲਾਂਗੇ, ਉਦੋਂ ਹੀ ਕਰਾਂਗੇ ਸਾਰੇ ਦੁੱਖ ਸੁੱਖ। ਚੱਲੀਏ ਫਿਰ?
ਨੀ ਚੱਲੋ ਫਿਰ, ਹੁਣ ਬੈਠੇ ਕੀ ਦੇਖੀ ਜਾਨੀ ਹੋ?
ਮੈਂ ਤਾਂ ਐਂ ਕਹਿੰਦੀ ਸੀ, ਇੱਕ ਸਮੋਸੇ ਮੰਗਾ ਲੈਨੇ, ਇੱਕ ਰਸਗੁੱਲੇ ਮੰਗਾ ਲੈਨੇ, ਹੁਣ ਜਾਂਦੀਆਂ ਜਾਂਦੀਆਂ ਖਾਈ ਜਾਵਾਂਗੀਆਂ।
ਨੀ ਆਹ ਜਿਹੜੀ ਥੋੜੀ ਦੇਰ ਪਹਿਲਾਂ ਖਾ ਕੇ ਹਟੀ ਆਂ, ਉਹ ਕਿੱਥੇ ਗਈਆਂ?
ਨਹੀਂ, ਉਹ ਤਾਂ ਛੱਡ, ਫੇਰ ਕਹਿ ਦਿੰਦੀ ਹੋ ਸਾਡਾ ਤਾਂ ਕਿ ਵਜਨ ਵਧੀ ਜਾਂਦਾ ਹੈ।
ਉਹ ਤਾਂ ਹਾਜ਼ਮ ਹੋ ਗਈਆਂ।
ਖਾਣੋਂ ਤਾਂ ਤੁਸੀਂ ਹਟਦੀ ਨਹੀਂ ਗਿਆ, ਮਾੜਾ ਮੋਟਾ ਖਾਣ ਪੀਣ ਤੇ ਕੰਟਰੋਲ ਰੱਖਿਆ ਕਰੋ।
ਨਹੀਂ, ਖਾਣੀ ਤਾਂ ਤੂੰ ਵੀ ਸਾਡੇ ਨਾਲ ਹੀ ਆ, ਹੁਣ ਤੈਨੂੰ ਲੱਗਦਾ ਨਹੀਂ ਸਾਨੂੰ ਲੱਗੀ ਜਾਂਦਾ ਹੈ।
ਨਹੀਂ ਭੈਣੇ, ਫੇਰ ਵੀ ਤੁਹਾਡੇ ਜਿੰਨਾ ਨਹੀਂ ਖਾਂਦੀ, ਤੁਸੀਂ ਮੇਰੇ ਨਾਲ ਨੂੰ ਚਾਰ ਖਾ ਜਾਂਦੀ ਹੋ, ਮੇਰੇ ਵਰਗੀ ਇੱਕ ਰਸਗੁੱਲਾ ਐਂ ਲਈ ਬੈਠੀ ਹੁੰਦੀ ਹੈ।
ਗੱਲ ਇਹ ਵੀ ਹੈ ਬਈ।
ਉਹ ਤਾਂ ਫਿਰ ਤੇਰੇ 'ਚ ਗਲਤੀ ਹੈ।
ਉਹ ਤਾਂ ਫਿਰ ਪ੍ਰੀਤ ਤੇਰੇ ਖਾਣ ਦੇ ਸਾਰੇ ਆ ਨਾ।
ਨਾ ਨਾ ਭੈਣੇ, ਅਸੀਂ ਸ਼ੌਂਕ ਨਾਲ ਖਾਂਦੇ ਹਾਂ। ਚੱਲ ਮੇਰੀ ਗੱਲ ਸੁਣੋ, ਹੁਣ ਖਾਣ ਖਵਾਈ ਛੱਡੋ, ਬਹੁਤ ਖਾ ਪੀ ਲਿਆ, ਚਲੋ ਆਜਾ ਚੱਲੀਏ ਹੁਣ।
ਚਲੋ ਆ,
ਚਲੋ ਚੱਲੀਏ।
ਚਲੋ
ਚਲੋ।
ਉਹ ਬੈਗ ਚੱਕ ਲਓ ਆਪਦਾ।
ਚੱਕੋ ਭਈ।